ਹੋ ਕੋਈ ਲਾਉਂਦਾ ਏ ਗਲਾਸੀ, ਕੋਈ ਖਾਏ ਟੁੱਕ ਬਾਸੀ, ਕੋਈ ਲੈਂਦਾ ਹਟਕੋਰੇ, ਕੋਈ ਰੋਕਦਾ ਨੀ ਹਾਸੀ। ਝੂਠ ਦੇ ਸਹਾਰੇ ਕੋਈ ਉੱਡੇ ਬਿਨ ਪਰਾਂ ਤੋਂ, ਕੋਈ ਸੱਚ ਨਾਲ ਜਾਂਦਾ ਏ ਦੁੱਖਾਂ 'ਚ ਗੱਡਿਆ। ਕਰਮਾਂ ਬਿਨਾਂ ਨਾ ਲੁੱਟ ਹੁੰਦੇ ਨੇ ਨਜ਼ਾਰੇ, ਮੈਂ ਤਾਂ ਜ਼ਿੰਦਗੀ ਦਾ ਇਹੋ ਹੀ ਨਿਚੋੜ ਕੱਢਿਆ। ਕਰਮਾਂ ਬਿਨਾਂ ਨਾ ਲੁੱਟ ਹੁੰਦੇ ਨੇ ਨਜ਼ਾਰੇ, ਮੈਂ ਤਾਂ ਜ਼ਿੰਦਗੀ ਦਾ ਇਹੋ ਹੀ ਨਿਚੋੜ ਕੱਢਿਆ। ਪੈਰ ਪੈਰ ਉੱਤੇ ਇੱਥੇ ਹੁੰਦੀ ਐ ਪ੍ਰੀਖਿਆ, ਮਾੜੇ ਵਕਤ ਤੇ ਬੰਦੇ ਕੋਲੋਂ ਜਾਏ ਬਸ ਸਿੱਖਿਆ। ਲੱਗਦਾ ਏ ਫਲ ਬੇਈਮਾਨੀ ਦੇ ਬੂਟੇ ਨੂੰ, ਲੱਗਦਾ ਏ ਫਲ ਬੇਈਮਾਨੀ ਦੇ ਬੂਟੇ ਨੂੰ, ਜਾਂਦਾ ਏ ਜੜ੍ਹੋਂ ਤਾਂ ਇਮਾਨ ਵੱਢਿਆ। ਕਰਮਾਂ ਬਿਨਾਂ ਨਾ ਲੁੱਟ ਹੁੰਦੇ ਨੇ ਨਜ਼ਾਰੇ, ਮੈਂ ਤਾਂ ਜ਼ਿੰਦਗੀ ਦਾ ਇਹੋ ਹੀ ਨਿਚੋੜ ਕੱਢਿਆ। ਕਰਮਾਂ ਬਿਨਾਂ ਨਾ ਲੁੱਟ ਹੁੰਦੇ ਨੇ ਨਜ਼ਾਰੇ, ਮੈਂ ਤਾਂ ਜ਼ਿੰਦਗੀ ਦਾ ਇਹੋ ਹੀ ਨਿਚੋੜ ਕੱਢਿਆ। ਦਿਲ ਤੋਂ ਅਮੀਰ ਕਹਿੰਦੇ ਹੁੰਦਾ ਕੋਈ ਕੋਈ, ਪੈਸੇ ਵਾਲਾ ਸਾਰਿਆਂ ਤੋਂ ਵੱਧ ਜਾਂਦਾ ਰੋਈ। ਭਰ ਭਰ ਤਿਜੋਰੀਆਂ ਰੱਖੀਆਂ ਸੀ ਭਾਵੇਂ, ਭਰ ਭਰ ਤਿਜੋਰੀਆਂ ਰੱਖੀਆਂ ਸੀ ਭਾਵੇਂ, ਖਾਲੀ ਹੱਥ ਅਮਨਾਂ ਜਹਾਨ ਛੱਡਿਆ। ਕਰਮਾਂ ਬਿਨਾਂ ਨਾ ਲੁੱਟ ਹੁੰਦੇ ਨੇ ਨਜ਼ਾਰੇ, ਮੈਂ ਤਾਂ ਜ਼ਿੰਦਗੀ ਦਾ ਇਹੋ ਹੀ ਨਿਚੋੜ ਕੱਢਿਆ। ਕਰਮਾਂ ਬਿਨਾਂ ਨਾ ਲੁੱਟ ਹੁੰਦੇ ਨੇ ਨਜ਼ਾਰੇ, ਮੈਂ ਤਾਂ ਜ਼ਿੰਦਗੀ ਦਾ ਇਹੋ ਹੀ ਨਿਚੋੜ ਕੱਢਿਆ।